ਨੀ ਤੋ ਲਾ ਕੇ ਤੇਰਾ ਕੀ ਆ ਨੀ ਤੋ ਲਾ ਕੇ ਵਾਹ ਵਾਹ ਸ਼ਾਹ ਜਸਕਾ <im> <im> ਕੀ ਕਤੈ ਸ੍ਰੀ ਪਤਵੱਤ ਜੀ ਦੇ ਸਹਾਇ ਵਾਰ ਸ੍ਰੀ ਪਤਵੱਤ ਜੀ ਕੇ ਪਾਛਾ ਹੈ ਦਸਵੇਂ ਪ੍ਰਥਮ ਭਗਵਤੀ ਸਿਮਰਤਾ ਗੁਰੂ ਨਾਨਕ ਲਾਇ ਉੱਤੇ ਆਏ ਫਿਰ ਅੰਮ੍ਰਿਤ ਗੁਰ ਤੇ ਅਮਰਦਾਸ ਸ੍ਰੀ ਰਾਮਦਾਸ ਜੀ ਵੇ ਸਹਾਇ ਹਰਨ ਹਰ ਗੋਬਿੰਦ ਰਉ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਗ ਜੱਟੇ ਸਭ ਦੁੱਖ ਗਾਇ ਤੇਗ ਬਹਾਦਰ ਸਿਮਰਐ ਘਰ ਨਾਉ ਨਾਮੁ

ਦੇ ਫੇਰ ਜੱਟ ਕੀਤਾ ਸਰਾ ਪਿਆਰਿਆ ਸਤਿਆਰਿਆਂ ਦੀ ਕਮਾਈ ਦਾ ਧੰਤਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜੰਨਾ ਸਿੰਘਾਂ ਸਿੰਗੜ ਗਿਆ ਧਰਮ ਦੇ ਸੀਸ ਦਿੱਤੇ ਬੰਦ ਬੰਦ ਘਟਾਏ ਖੋਪਰਿਆਂ ਨੂੰ ਲਹਾਈਆਂ ਚਰਖੜੀਆਂ ਤੇ ਚੜ੍ਹਿਆ ਰਿਆਂ ਨਾਲ ਚਰਾਏ ਗਏ ਮੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ

ਆਹੇ ਗੁਰੂ ਚਤੇ ਆਵੇ ਚਤੇ ਆਉਣ ਕਾ ਸਦਕਾ ਸਭ ਸੁਖ ਹੋਵੇ ਦਾਦਾ ਖਾਲਸਾ ਦੀ ਸਾਹਿਬ ਤਹਾ ਤਹ ਰਛਿਆ ਰਿ ਆਇਤ ਦੇ ਤੇਗ ਪਤੇ ਦਰਜ ਕੀ ਪੈਰ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਈ ਖਾਲਸੇ ਜੀ ਦੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਧਰਮੋਂ ਸਿੱਖੀ ਦਾ ਆਰਥ ਕੇ ਸਦਾ ਆਰ ਰਹਿਤਾਨ ਬੇਪਦਾਰਮ ਸਾਹਦਾਨ ਪ੍ਰੋਸਾਦਾਨ ਦਾ ਨਾਮ ਸਰਦਾਰ ਨਾਮ ਦਾ ਨਾਮ ਸ੍ਰੀ ਅੰਮ੍ਰਿਤ ਸਰਸ ਜੀ ਦੇ ਦਰਸ਼ਨ ਸ਼ੁਭਾਰ ਚੌਕੀਆਂ ਝੰਡੇ ਬੰਗੇ ਜੁਗ ਜੋਗ ਅਕਾਲਤਰ ਮਕਾਜੈਕਾਰ ਬੋਲੋ ਜੀ ਸਤਿ ਸ਼੍ਰੀ ਅਕਾਲ ਸਿਖਾਂ ਨਾਮ ਮਨ ਵਿੱਚ ਵਸ ਮਤਿ ਯੁੱਸਤੀ ਮਤਿ ਪਤ ਤਰ੍ਹਾਂ ਰੱਖਾ ਬਵੈ ਹੈ ਗੁਰੂ ਸ੍ਰੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਪਾਰ ਜੀ ਸਿਦਨ ਕਾਰਨ ਸਾਰੇ ਉਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੋ ਵਿਛੋੜਿਆ ਗਿਆ ਹੈ ਫੁੱਲੇ ਦਰਸ਼ਨ ਦੇ ਧਾਰ ਅਤੇ ਸੇਵਾ ਸੰਭਾਲ ਦਾ ਦਾਣਾ ਆਪਣੇ ਅੰਦਰੇ ਖਾਲਸਾ ਦੀਨ ਬਖਸ਼ੋ ਏ ਨਿਮਾਰਿਆ ਬੇਮਾਨ ਨਟਾਰਿਆਂ ਦੇ ਤਾਨ ਨਿਉਟਿਆਂ ਦੀ ਯੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਸੱਚੇ ਪਾਤਸ਼ਾਹ ਜੀ ਆ ਚਾਰ ਤਹਿਰ ਵੈਣਾ ਜੀ ਦੇ ਘਾਰੇ ਅੰਦਰ ਪਚੀਤ ਹੋਈ ਚਾਰ ਪਰਿਵਾਰਾ ਆਪਣੇ ਘਾਰੇ ਅੰਦਰ ਪਚੀਤ ਕਰਾਉਣਾ ਆਵਰ ਸ਼ੀਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਵੀ ਪਾਵਨ ਪਵਿੱਤਰ ਉਸਤਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਾਵਨ ਗੁਰਦੁਆਰੇ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਣ ਨੂੰ ਤਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕਰੋ ਸਿੰਘਾਸਣ ਦੇ ਪ੍ਰਕਾਸ਼ ਮਨੋਗਰਥੀ ਫੁੱਲੇ ਦਰਸ਼ਨ ਦੇ ਦਰ ਪਾਵਨ ਪ੍ਰਮਾਣ ਵੇਖ ਕੇ ਸੰਗਤਾਂ ਨੂੰ ਪ੍ਰਸਾਦ ਸਤਿਗੁਰੂ ਦਰ ਤੇ ਆਈ ਸੰਗਤ ਦੇ ਦਰ ਹਾਜ਼ਰੀ ਪੈਣ ਉਪਰੰਤ ਟਾਵਾਂ ਸੇਵਾਵਾਂ ਦਰ ਪ੍ਰਵਾਨ ਕਰਮੀਆਂ ਦਰਉ ਦਰਉ ਸਿੱਖੀ ਸਦਕਾ ਪ੍ਰਸਾਦ ਨਾਮ ਦਾਰ ਵਿਚੜਾ ਸ਼ੁਭ ਪਾਵਨ ਆਪੁਰੀਆ ਤਮਿਆਂ ਸਰਬੱਤ ਦੇ ਘਰ ਦਵਾਸ ਕਰਨੇ ਕਰੋ ਕਿਰਪਾ ਆਵਲੀ ਦੇ ਪਾਵਨ ਸਰੂਪ ਸੋ ਕਾ ਸਰੋ ਸਤਨਾ ਕੋ ਪ੍ਰਕਾਸ਼ ਸਨ ਅੰਦਿਲ ਜਾਣ ਦੀ ਆਕੇ ਆ ਬਖਸ਼ੋ ਰਸਤੇ ਤੇ ਆਂਗ ਸੰਗ ਸਹਾਈ ਹੋਣਾ साई प्यारगुरु जी का ख़ाल वाहिगुरू जी फते